ਮਾਨਯੋਗ ਗੁਰੂ ਸੰਗਤ ਜੀ, ਧਿਆਨ ਦਿਓ, ਇੱਕ ਸਮੇਂ ਦੀ ਬਾਤ ਹੈ, ਮਹਾਰਾਜ ਪਟਨੇ ਤੋਂ ਅਨੰਦਪੁਰ ਸਾਹਿਬ ਬਿਰਾਜਦੇ। ਇੱਕ ਸਮਾਂ ਐਸਾ ਆਇਆ ਜੋ ਅਕਾਲ ਪੁਰਖ ਦੀ ਮੌਜ ਹੈ, ਬਣਦੀ ਤਾਂ ਉਹ ਹੈ। ਮਾਤਾ ਜੀਤਾ ਜੀ ਨੂੰ ਸੁਪਨਾ ਆਇਆ। ਕੀ ਸੁਪਨੇ ਦੇ ਵਿੱਚ ਦੇਖਦੀ ਹੈ? ਵੀ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਗਏ, ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਚਿਣੇ ਗਏ, ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਜੇ ਤੈਥੋਂ ਜੀਤਾ ਦੇਖਿਆ ਨਹੀਂ ਜਾਣਾ, ਬੁੱਢਾ ਜੀ ਨਾਲ ਦਿੱਲੀ ਨੂੰ ਚਲੇ ਜਾ। ਜਰਨੈਲ ਸਿੰਘ ਢੰਡਿਆਲ, ਸੰਦੀਪ ਸਿੰਘ ਛਾਜਲੀ ਦੇ ਮੁਖਾਰਬੰਦ ਦੇ ਵਿੱਚੋਂ ਇਹ ਇਉਂ ਸੁਣੋ।
ਹੋ ਬੋਲੇ ਹੱਸ ਕੇ ਕਲੰਗੀਆਂ ਵਾਲੇ ਬਈ, ਬੋਲੇ ਹੱਸ ਕੇ ਕਲੰਗੀਆਂ ਵਾਲੇ, ਭਾਣਾ ਮੰਨੋ ਕਰਤਾਰ ਦਾ, ਜਿਹੜੇ ਸੁਪਨੇ 'ਚ ਚੋਜ ਵਿਖਾਲੇ, ਦਿਸਦਾ ਨਹੀਂ ਕੋਈ ਟਰਦਾ।
ਅਸੀਂ ਜ਼ੁਲਮਾਂ ਦੀ ਅੱਗ ਨੂੰ ਬੁਝਾਉਣਾ, ਅਸੀਂ ਜ਼ੁਲਮਾਂ ਦੀ ਅੱਗ ਨੂੰ ਬੁਝਾਉਣਾ, ਪੁੱਤਰਾਂ ਦਾ ਖੂਨ ਡਾਰ ਕੇ ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ।
ਐਸਾ ਅੰਮ੍ਰਿਤ ਤਿਆਰ ਬਣਾਊਂ, ਅਮਰ ਬਣਾਉਣ ਵਾਸਤੇ ਮੈਂ ਪੰਜਾਂ ਪਿਆਰਿਆਂ ਨੂੰ ਆਪ ਛਕਾਊਂ, ਖਾਲਸਾ ਸਜਾਉਣ ਵਾਸਤੇ।
ਮੀਰੀ ਪੀਰੀ ਵਾਲਾ ਖੰਡਾ ਖੜਕਾਉਣਾ, ਆਉਣਗੇ ਨਾ ਸਿੰਘ ਹਾਰ ਕੇ, ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਮੈਂ ਸਾਰਾ ਪਰਿਵਾਰ ਵਾਰ ਕੇ।
ਰੋੜੀ ਕੁੱਟ ਕੇ ਹੱਡਾਂ ਦੀ ਨੀਂਹ 'ਚ ਪਾਊਂ, ਰਤ ਵਿੱਚ ਗਾਰਾ ਵੱਢ ਕੇ, ਐਸਾ ਸਿੱਖੀ ਦਾ ਮੈਂ ਮਹਿਲ ਚਿਣਵਾਊਂ, ਫਤਿਹ ਦਾ ਜੈਕਾਰਾ ਛੱਡ ਕੇ।
ਹੋ ਸੀਸ ਤਲੀ ਤੇ, ਹੋ ਸੀਸ ਧਰ ਕੇ ਤਲੀ ਦੇ ਉੱਤੇ ਆਉਣਾ, ਹੌਸਲਾ ਬੁਲੰਦ ਧਰ ਕੇ ਇਹ ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ।
ਗੁਰੂ ਪੰਜਵੇਂ ਤਵੀ ਦੇ ਉੱਤੇ ਬਹਿ ਗਏ, ਜ਼ਾਲਮਾਂ ਦੀ ਜੜ੍ਹ ਪੁੱਟ ਗਏ, ਪਹਿਲੋਂ ਦੋ ਤਲਵਾਰਾਂ ਕਹਿ ਗਏ, ਦੇਸ ਦੇ ਬੰਧਨ ਟੁੱਟ ਗਏ।
ਝੰਡਾ ਕੇਸਰੀ ਨਿਸ਼ਾਨ ਚਲਾਉਣਾ, ਮੈਂ ਤਾਂ ਵਿੱਚ ਸੰਸਾਰ ਕੇ, ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ।
ਜੋਰਾਵਰ ਤੇ ਫਤਿਹ ਸਿੰਘ ਛੋਟੇ, ਖੜਨੇ ਵਿਚਾਲੇ ਕੰਧ ਦੇ, ਜਾਨਾਂ ਦੇਣਗੇ ਜਿਗਰ ਦੇ ਟੋਟੇ ਜਾ ਕੇ ਵਿੱਚ ਸਰਹੰਦ ਦੇ।
ਅਸੀਂ ਨਾਮ ਦਾ ਜਹਾਜ਼ ਚਲਾਉਣਾ, ਪਾਪੀਆਂ ਨੂੰ ਲੈ ਜੂ ਤਾਰ ਕੇ ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ।
ਲੇਖੇ ਕੌਮ ਦੇ ਬੰਸ ਲਾਊ ਸਾਰਾ, ਐਸਾ ਦੇਊ ਬਲੀਦਾਨ ਮੈਂ। ਮਤੀ ਦਾਸ ਦੇ ਚੱਲਿਆ ਸੀ ਸੀਸ ਆਰਾ, ਕਿਵੇਂ ਭੁੱਲ ਜਾਏ ਸਾਨ ਮੈਂ।
ਸੌਖਾ ਵੀਰ ਨਹੀਂ ਖਾਲਸਾ ਕਹਾਉਣਾ, ਸੌਖਾ ਵੀਰ ਨਹੀਂ ਖਾਲਸਾ ਕਹਾਉਣਾ, ਨਾਚ ਉੱਤੇ ਤਲਵਾਰ ਕੇ ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ।
ਜੋਰਾ ਸਿੰਘ ਜੋ ਸ਼ਰਨ ਵਿੱਚ ਆਊ, ਮੁਕਤੀ ਦਾ ਫਲ ਪਾਊਗਾ, ਮਨ ਮੰਗੀਆਂ ਮਰਾਦਾਂ ਪਾਊ, ਸਿੱਧਾ ਸੱਚ ਖੰਡ ਜਾਊਗਾ।
ਜੈਲ ਸਿੰਘ ਨੇ ਹੋ, ਜੈਲ ਸਿੰਘ ਨੇ ਗੁਰੂ ਦਾ ਜਸ ਗਾਉਣਾ, ਬਾਬੂ ਰਾਮ ਦਰਬਾਰ ਕੇ ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ, ਸਾਰਾ ਪਰਿਵਾਰ ਵਾਰ ਕੇ।